ਲਓ ਵੀ ਸੋਨਾਲੀਕਾ ਦਿਖਾਉਣੇ ਆ ਤੁਹਾਨੂੰ, ਪਹਿਲਾਂ ਦੇਖ ਲਓ ਮੇਲਾ ਖੜ ਖੜ ਕੇ। ਸੱਤ ਸੌ ਪੰਜਾਹ D I ਪੰਦਰਾਂ ਮਾਡਲ ਇਹ ਟਰੈਕਟਰ ਹੈ ਇਹ ਕੁਲਵੀਰ ਦਾ। ਇਹ ਤੋਂ ਪੁੱਛਦੇ, ਕੁਲਵੀਰ ਇਹ ਦੱਸੀ ਮੈਂ ਕਿਹਦੇ ਜੌਂ ਟੰਗ ਕੇ ਆਇਆ?
ਜਿਹਦੇ ਚ ਹਿੰਮਤ ਹੋਈ, ਜਿਹਦੇ ਚ ਹਿੰਮਤ ਹੋਈ ਉਹਨੇ ਟੰਗਾ ਲਿਆ।
ਜੀ ਚ ਹਿੰਮਤ ਹੋਈ ਉਹਨੇ ਟੰਗ ਤੇ ਤੇ ਉਹਨੇ ਟੰਗਾਲੇ ਹੈ। ਦੇ ਦੇ ਡਿਟੇਲ ਫਿਰ ਇਹਦੀ ਸੱਜਣਾ, ਕੀ ਹਿਸਾਬ ਕਿਤਾਬ ਹੈ ਇਹ ਟਰੈਕਟਰ?
ਇਹ ਬਾਈ ਪੰਦਰਾਂ ਮਾਡਲ।
ਮੈਨੂੰ ਮੰਡੀ ਮੈਂ ਸਾਰੀ ਘੁੰਮਿਆ, ਬਹੁਤ ਸੋਹਣਾ ਲੱਗਿਆ ਇਹ।
ਇਹਦੇ ਬਾਈ ਆਇਆ ਢਿੱਲੋਂ, ਇਹਦੇ ਬਾਈ ਸਾਰਾ ਕੁਝ ਨਾਲ ਦਾ ਹੀ ਹੈ, ਚਾਰੇ ਟਾਇਰ ਵੀ ਨਾਲ ਦੇ ਆ, ਫਸਟ ਓਨਰ ਟਰੈਕਟਰ ਹੈ।
ਹਾਂ ਹੂੰ ਅੱਛਾ, ਹਾਂ, ਅੱਛਾ,
ਤੇ ਇਧਰੋਂ ਮੀਟਰ ਦਿਖਾ ਦੇ ਭਲਾ।
ਲੈ ਜ਼ਰੂਰ ਦਿਖਾਵਾਂਗੇ।
ਹਾਂ, ਜਾਂ ਉੱਤੇ ਤਾਂ ਹੋ ਗਏ ਨਾ, ਮੀਟਰ ਦਿਖਾ ਵੀ ਕਿੰਨੇ ਘੰਟੇ ਚੱਲਿਆ ਰੀਜਨਲ।
ਹਾਂ, ਇੱਕ ਮਿੰਟ, ਰੀਜਨਲ ਚੱਲਿਆ ਹੈ
ਰੀਜਨਲ ਇੱਕ ਪਹਿਲੇ ਘਰੋਂ ਟਰੈਕਟਰ ਲਿਆ ਬਾਈ ਆਪਾਂ।
ਇਹ ਤਾਂ ਚੱਲੇ ਹੀ ਕੁਛ ਨਹੀਂ ਯਾਰ ਕੁਲਵੀਰ, ਛੱਬੀ ਸੌ ਘੰਟੇ ਹੀ ਚੱਲਿਆ ਸਾਰਾ।
ਹਾਂ ਬਾਈ, ਸਾਰਾ ਰੀਜਨਲ ਚੱਲਿਆ ਢਿੱਲੋਂ ਇਹ, ਤੇ ਤਾਂ ਹੀ ਤਾਂ ਬਾਈ ਟਾਇਰ ਨਾਲ ਦੇ ਪਏ ਆ।
ਹਾਂ ਹਨਾ, ਤੇ ਟਾਇਰ ਟੂਰ ਹਨਾ।
ਟਾਇਰਾਂ ਦੇ ਮਾਰ ਕੇ ਵੀ ਦਿਖਾ ਸਕਦਾ ਬਾਈ ਤੂੰ, ਆ ਜਾ ਉਹ ਵੀ ਦਿਖਾ ਦਿੰਨੇ।
ਹੂੰ, ਦਿਖਾ ਬਾਈ, ਆਪਣਾ ਕੰਮ ਕੀ ਹੈ।
ਆ ਦੇ ਆ ਮਾਰਨੇ ਦਾ ਚਾਰੇ ਟਾਇਰਾਂ ਦੇ।
ਵਾਹ ਵੀ ਵਾਹ, ਕੀ ਬਾਤਾਂ ਨੇ ਹੈ।
ਇੱਧਰ ਆ ਦੇਖ ਲਾ ਆਹ ਚੀਜ਼ਾਂ, ਆ ਨਟ ਨਟ ਬੋਲਟ ਸਾਰਾ ਸਾਰਾ ਇੱਕ ਹੋਰ ਹੈ, ਸਾਰਾ ਕੁਝ ਨਾਲ ਦਾ ਹੈ, ਸਾਰੇ ਕੁਝ ਮਤਲਬ ਇਹ ਹਜੇ ਤੱਕ ਕਿਤੇ ਕਲਮ ਦਾ ਨਿਸ਼ਾਨ ਵੀ ਹੈ ਨਹੀਂ,
ਹੂੰ, ਹਾਂ ਹਾਂ, ਇੰਨਾ ਸਾਫ਼ ਹੈ, ਮਤਲਬ ਵੀ ਸਾਰਾ ਪੇਂਟ ਹੀ ਰੀਜਨਲ ਹੈ।
ਪੇਂਟ ਓਰੀਜਨਲ ਹੈ।
ਹਾਂ ਹਾਂ,
ਦੂਜੀ ਗੱਲ ਇਹ ਹੈ, ਕਲੱਚ ਪਲੇਟ ਤਾਂ ਪੈ ਜਾਂਦੀ ਹੈ, ਇਹਦੀ ਕਲੱਚ ਪਲੇਟ ਵੀ ਨਹੀਂ ਖੁੱਲੀ।
ਅੱਛਾ, ਨਹੀਂ ਯਾਰ ਆਹ ਚੀਜ਼ ਉਵੇਂ ਹੈ ਨਾ, ਜੈਨ ਜੂਨ ਸਾਰਾ ਉਵੇਂ ਫਿਕਸ ਹੈ ਨਾ।
ਆਹ ਕੱਲੀਆਂ ਫਿੰਗਰਾਂ ਸੈੱਟ ਕਰਨ ਵਾਲੀ ਪਲੇਟ ਜ਼ਰੂਰ ਖੋਲੀ ਹੈ।
ਐਂ ਤਾਂ ਯਾਰ ਫਿਰ ਹੋ ਹੀ ਜਾਂਦਾ ਬਈ ਹਨਾ।
ਨਹੀਂ ਵੀ ਹਜੇ ਤੱਕ ਆ ਆ ਤੇਰੇ ਨਿਊਜ਼ਲਾਂ ਦੇਖ ਲੈ, ਕਿਤੇ ਨਿਊਜ਼ਲ ਨੂੰ ਦੇਖ ਲੈ ਥੱਲੇ ਦੀ ਚੱਕ ਵੀ ਲੱਗੀ ਹੋਵੇ ਚਾਬੀ ਕਿਸੇ ਪਾਸੇ।
ਹੂੰ ਹੂੰ, ਅੱਛਾ
ਇੱਕ ਹੀ ਬੰਦੇ ਨੇ ਚਲਾਇਆ ਟਰੈਕਟਰ, ਦੂਜਾ ਬੰਦਾ ਇਹਤੇ ਬੈਠਾ ਵੀ ਨਹੀਂ ਹੋਣਾ ਸ਼ਾਇਦ।
ਅੱਛਾ, ਜ਼ਿਮੀਂਦਾਰ ਦੇ ਘਰੋਂ ਇੱਕ ਬੰਦੇ ਇੱਕ ਹੱਥ ਚੱਲਿਆ ਹੈ।
ਤੇ ਚੱਲਿਆ ਵੀ ਬਾਹੀ ਤੇ ਹੈ, ਕੋਈ ਇਹ ਕਿਸੇ ਟਰਾਲੇ ਤੇ ਨਹੀਂ ਚੱਲਿਆ।
ਹਾਂ
ਮਗਰਲੇ ਪਾਸੇ ਵੀ ਨਿਗਾਹ ਮਰਵਾ।
ਹਾਂ, ਨਹੀਂ ਸੋਨਾਲੀਕਾ ਥੋੜਾ ਐ ਹੁੰਦਾ ਅਗਲੇ ਨੂੰ ਵੀ ਹਨਾ।
ਨਹੀਂ ਆਮ ਟਰਾਲਿਆਂ ਟਰੂਲਿਆਂ ਦੇ ਆਮ ਹੀ ਚੱਲਦੇ ਆ, ਹੁੱਕ ਤੋਂ ਪਤਾ ਲੱਗੇ ਬਈ ਆ ਕਿੱਲੀ ਵੀ ਨਾਲ ਦੀ ਆ ਦੇ ਡੰਡੇ ਦੇ ਵਿੱਚ ਵੀ ਆ ਸਾਰਾ ਪ੍ਰੋਪਰ ਸਮਾਨ ਆ ਯਾਰ, ਜਾ ਕੇ ਭਲਾ ਹਲ ਪਾਲਾ।
ਹਾਂ, ਹੁੱਕ ਤੋਂ ਪਤਾ ਲੱਗੀ ਜਾਂਦਾ ਭਰਾਵਾ। ਹੂੰ, ਪੂਰੇ ਸ਼ੌਂਕੀ ਬੰਦੇ ਕੋਲ ਪਲੇਜ ਹੀ ਹੈ ਨਹੀਂ ਗੋਲੀਆਂ ਚ ਮਾ ਆ ਦੇਖ ਅੜਦੀਆਂ ਨੇ ਹਨਾ।
ਨਾ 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 ਨਹੀਂ ਬਈ ਪੰਦਰਾਂ ਮਾਡਲ ਹੈ, ਅੱਠ ਨੌ ਸਾਲ ਹੋ ਗਏ, ਅੱਠ ਨੌ ਸਾਲਾਂ 'ਚ ਤਾਂ ਜੱਬਿਆ ਜਾਂਦਾ ਟਰੈਕਟਰ।
ਜੱਦਿਆ ਜਾਂਦਾ ਬਾਈ ਅੱਠ ਨੌ ਸਾਲਾਂ ਦਾ ਹਨਾ।
ਹਾਂ ਹਾਂ
ਤੇ ਟਾਇਰ ਦੋਸਤੋ ਜਿੰਨੇ ਵੀ ਹੈਗੇ ਆ ਨਾ, ਕਿੰਨੇ ਪੈਸੇ ਆ ਬਾਈ ਇਹ?
ਬਈ ਹੈ ਤਾਂ ਇਹ ਸੱਠ ਪੈਸੇ ਸੀ, ਆਪਾਂ ਇਹਨਾਂ ਨੂੰ ਅੱਧੀ ਕਹਿ ਸਕਦੇ ਹਾਂ।
ਅੱਛਾ, ਅੱਧੇ ਕਹਦੇ ਪੰਜਾਹ ਮੰਨ ਕੇ ਚੱਲ ਹਨਾ।
ਹਾਂ, ਪਰ ਹੈ ਸੱਠ ਪੈਸੇ ਟਾਇਰ
ਸੱਠ ਪੈਸੇ ਟਾਇਰ ਹੈ, ਮੰਨਦੇ ਅਸੀਂ ਵੇਚਾਂਗੇ ਪੰਜਾਹ ਪੈਸੇ ਕਰਕੇ, ਕੋਈ ਗੱਲ ਨਹੀਂ। ਤੇ ਨਾਲ ਦੇ ਟਾਇਰ ਹੈ ਟਰੈਕਟਰ ਦੇ, ਜੋੜੀ ਨਹੀਂ ਚੇਂਜ ਹੋਈ ਹਜੇ ਚਾਰਾਂ ਦੀ ਹਨਾ।
ਚਾਰੇ। ਨਾ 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 ਹਜੇ ਤੱਕ ਚਾਬੀ ਨਹੀਂ ਲੱਗੀ ਕਿਤੇ, ਕਿਤੇ ਕਲਮ ਦਾ ਨਿਸ਼ਾਨ ਨਹੀਂ ਟਰੈਕਟਰ ਦੇ, ਤੇ ਪੰਜਾਬ ਨੰਬਰ ਹੈ।
ਹੂੰ, ਕਲਮ ਦਾ ਨਿਸ਼ਾਨ ਨਹੀਂ। ਤੇ ਪੰਜਾਬ ਨੰਬਰ ਹੈ। ਤੇ ਏਜੰਸੀਆਂ ਜੂਸੀਆਂ ਚ ਗੇੜੇ ਮਾਰਦੇ ਆ ਟਰੈਕਟਰ, ਇਹੋ ਜਿਹੇ ਟਰੈਕਟਰ ਦੇਖ ਕੇ ਮੈਨੂੰ ਤਾਂ ਲੱਗਦਾ ਨਹੀਂ ਯਾਰ ਕੋਈ ਹੈਗੇ ਆ ਹਨਾ।
ਨਾ ਨਾ ਬਾਈ ਲੋੜ ਹੀ ਨਹੀਂ ਕਹੇ ਹਜੇ ਤੱਕ ਤਾਂ।
ਪੰਜਾਬ ਨ-
ਇਹਦੀ ਗੱਲ ਢਿੱਲੋਂ ਹੋਰ ਵੀ ਹੈ ਵੀ ਜੇ ਅੱਜ ਕੋਈ ਲੈ ਜਾਏ ਤੇ ਸੀਜ਼ਨ ਆਉਣ ਤੋਂ ਪਹਿਲਾਂ ਜੇ ਤੋਰੇ ਫੇਰੇ ਦਾ ਮਾੜਾ ਮੋਟਾ ਕੰਮ ਲੈਣਾ ਤਾਂ ਤੇਲ ਬਦਲਣ ਦੀ ਲੋੜ ਵੀ ਨਹੀਂ ਇਹਦੀ।
ਹਾਂ, ਅੱਛਾ,
ਸਰਵਿਸ ਕਰਕੇ ਬੰਦੇ ਨੇ ਪੰਜ ਸੱਤ ਕਿੱਲਿਆਂ ਦੀ ਵਾਹੀ ਤੇ ਚੱਲਿਆ ਸੀ, ਤੇ ਸਰਵਿਸ ਕੀਤੀ ਹੈ, ਤੇ ਆਉਂਦੇ ਤੂੜੀ ਵਾਲੇ ਦਾ ਸੀਜ਼ਨ ਤੇ ਇੱਕ ਸਰਵਿਸ ਵੀ ਕਰਨ ਦੀ ਲੋੜ ਨਹੀਂ।
ਹਾਂ, ਅੱਛਾ ਅੱਛਾ ਅੱਛਾ, ਆਫਰ ਨਾਲ ਹੀ ਹੈ ਵੀ ਹਨਾ।
ਹਾਂ, ਨਾਲ ਹੀ ਹੈ। ਨਹੀਂ ਸੰਭਾਲ ਚੀਜ਼ ਚੰਗੀ ਚੀਜ਼ ਤਾਂ ਚੰਗੀ ਹੈ।
ਨਹੀਂ ਸਮਿਆ ਹੋਇਆ ਟਰੈਕਟਰ ਹੈ ਬਾਈ, ਕੋਈ ਸ਼ੱਕ ਨਹੀਂ।
ਹਾਂ,
ਜਿਹੜਾ ਸਮਿਆ ਹੋਊ ਉਹਨੂੰ ਅਗਲਾ ਕਹੂਗਾ, ਉਹਦੀਆਂ ਸਿਫਤਾਂ ਦੇ ਪੁੱਲ ਬੰਨੀ ਜਾਣੇ ਆ।
ਪੰਦਰਾਂ ਮਾਡਲ ਹੈ, ਸੋਲਾਂ ਦੀ ਕਾਪੀ ਹੈ, ਪਰ ਆਪਾਂ ਇਹਨੂੰ ਪੰਦਰਾਂ ਹੀ ਕਹਿਣੇ, ਚਾਰ ਪੈਂਹਠ।
ਹੂੰ, ਡਿਮਾਂਡ ਚਾਰ ਪੈਂਹਠ ਹੈ। ਤੇ ਫਿਰ ਇਹ ਕਿੰਨੇ ਕ ਮੰਨ ਲਾ ਵੀ ਕਿਹਨੂੰ ਮਾਲਕ ਬਣਾਇਆ ਤੇ ਕਿੰਨੇ ਕ ਨੋਟ ਗਿਣ ਕੇ ਦੇ ਦੇ ਤੂੰ ਜਿਹਨੂੰ ਮਾਲਕ ਬਣਨਾ ਹੈ?
ਮੈਂ ਤਾਂ ਕਹਿਣਾ ਭਾਈ ਆਪਾਂ ਚਾਰ ਪੈਂਹਠ ਨਹੀਂ ਬਣਾਵਾਂਗੇ ਮਾਲਕ ਅਗਲੇ ਨੂੰ, ਪਰ ਹਾਂ
ਉਹਦਾ ਹੱਕ ਬਣਦਾ ਬਾਈ ਹਨਾ, ਪਰ ਫਿਰ ਵੀ ਇੱਕ ਗਾਹਕ ਦਾ ਹੁੰਦਾ ਹੈ ਹਨਾ, ਅਧਿਕਾਰ ਹੁੰਦਾ ਹੈ ਹਨਾ।
ਇਹ ਢਿੱਲੋਂ ਗੱਲ ਆਏ ਆ, ਇਹਨੂੰ ਇਰਾਦਾ ਤਾਂ ਹੈਗਾ ਆਪਣਾ ਵੇਚਣ ਦਾ ਸਾਢੇ ਚਾਰ ਲੱਖ,
ਹਾਂਜੀ, ਅੱਛਾ,
ਚੱਲ ਫਿਰ ਆਇਆ ਵੀ ਆਪਾਂ ਇਹਨੂੰ ਹੋਰ ਵੀ ਕੁਛ ਨਾ ਕੁਛ, ਆਪਾਂ ਚਾਰ ਲੱਖ ਤੇ ਚਾਲੀ ਹਜ਼ਾਰ ਦਾ ਰੇਟਰ ਇਹ ਦੇਵਾਂਗੇ।
ਚਾਰ ਲੱਖ ਚਾਲੀ ਹਜ਼ਾਰ। ਅੱਛਾ, ਠੀਕ, ਬਹੁਤ ਹੈ ਬਾਈ।
ਬਹੁਤ ਹੈ, ਬਹੁਤ ਹੈ।
ਹਾਂ, ਆਪਾਂ ਖੁਸ਼ ਬਿਲਕੁਲ, ਹਨਾ।
ਮੈਂ ਅਗਲਾ ਵੀ ਖੁਸ਼ ਚਾਹੀਦਾ ਨਾ, ਕੱਲੇ ਆਪਾਂ ਨੂੰ ਆਪਾਂ ਨੂੰ ਝੋਲਾ ਭਰ ਜੇ ਪੈਸਿਆਂ ਦਾ, ਅਗਲੇ ਦਾ ਅਗਲੇ ਦਾ ਵੀ ਮਨ ਖੁਸ਼ ਹੋਊਗਾ ਨਾ।
ਹਾਂ, ਨਹੀਂ ਨਹੀਂ, ਸਹੀ ਗੱਲ ਬਾਈ। ਯਾਰ ਮੈਂ ਤੈਨੂੰ ਦੱਸਾਂ ਗੱਲ, ਆਪਣਾ ਕੁਲਵੀਰ ਬਾਈ, ਮੈਨੂੰ ਤਾਂ ਲੱਗਦਾ ਵੀ ਆਹ ਟਰੈਕਟਰ ਜਾ ਕੇ ਕੋਈ ਬੰਦਾ ਨਾਰਾਜ਼ ਹੁੰਦਾ ਨਹੀਂ, ਹਨਾ?
ਹਾਂ ਨਹੀਂ ਹੁੰਦਾ ਬਾਈ, ਇਹ ਚ ਕੋਈ ਦੋ ਰਾਏ ਨਹੀਂ।
ਹੈ ਹਾਂ,
ਜਾ ਕੇ ਇੱਕ ਪੰਜ ਪੈਸੇ ਵੀ ਨਹੀਂ ਮੰਗਣੇ, ਸਰਵਿਸ ਵੀ ਨਹੀਂ ਮੰਗਦਾ ਬਾਈ।
ਪਿੰਡ ਦਾ ਕੋਈ ਬੰਦਾ ਜਣਾ ਖਾਣਾ ਕੋਈ ਦੇਖਣ ਆ ਜੇ ਤੇ ਐਵੇਂ ਨਿੰਦਕ ਤਾਂ ਹੁੰਦੀ ਹੈ, ਹਨਾ, ਪਰ ਹਾਂ ਹਾਂ ਐਵੇਂ ਨਿੰਦਕ ਤਾਂ ਹੁੰਦੇ ਆ।
ਆ ਇੱਧਰ ਮਾੜਾ ਜਿਹਾ ਪੈਰਦਾਨਾ ਤੇ ਨਿਗਾਹ ਮਰਵਾ, ਜਿੱਥੇ ਪੈਰ ਟਿਕਦਾ ਇੱਥੋਂ ਦਾ ਰੰਗ ਲੈ ਜਾਂਦਾ ਨਾ,
ਹਾਂ, ਐਵੇਂ ਨਿੰਦਿਆ ਨਹੀਂ ਆਂਦੀ ਚੀਜ਼ ਬਾਈ, ਜਿਹੜੀ ਚੀਜ਼ ਹੁੰਦੀ ਹੈ ਸਲਾਉਣ ਉਹਦੀ ਤਾਂ ਸਲਾਹ ਤਾਂ ਮਿਲੂ ਮਿਲੂਗੀ, ਹਨਾ।
ਮਿਲੂ ਮਿਲੂ
ਹੂੰ ਤੇ ਅੱਗੇ ਆ ਗਿਆ ਅਰਜਨ ਛੇ ਸੌ ਪੰਜ।
ਬੈਲੀ।
ਹੂੰ ਅਰਜਨ ਵੈਲੀ। ਹਾਂ, ਇਹਦੇ ਬਾਰੇ ਦੱਸ ਦਿਓ।
ਪਹਿਲਾਂ ਕੈਮਰਾ ਮਰਵਾ ਦਿਓ ਚਾਰ ਸੌ।
ਚਾਰ ਪੰਜ ਤੇਰੇ ਮਾਰ ਦਨੇ ਆਪਾਂ। ਐ ਪਿਆ ਜਮਾਂ ਟੀਟ ਬੋਡੀ ਵਰਗਾ, ਲਾਲ ਲਾਈਫ ਬਾਈ ਸਾਬਣ ਨਹੀਂ ਹੁੰਦੀ ਹੁੰਦੀ ਸੀ, ਐ ਘਸਦੀ ਵੀ ਨਹੀਂ ਸੀ।
ਹਾਂ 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 ਬਾਈ,
ਹਾਂ, ਲਾਲ ਰੰਗ ਥੋੜਾ ਜਿਹਾ ਘੱਟ ਹੀ ਘਸਦਾ ਹਨਾ। ਇਹਦੇ ਬਾਰੇ ਦੱਸੀ, ਜੱਜਦਾ ਵੀ ਹੈ ਬਾਈ, ਇਹ 'ਚ ਕੋਈ ਸ਼ੱਕ ਨਹੀਂ, ਹਨਾ।
ਇਹ ਚੰਗੀ ਚੀਜ਼ ਤਾਂ ਚੰਗੀ ਹੈ, ਖੜਾ ਦੱਸਦਾ ਵੀ ਹੈ ਸਾਲਾ। ਹਾਂ
ਤੇ ਇਹਦੀ ਦੇ ਲੈ ਡਿਟੇਲ ਹੁਣ।
ਇਹ ਨੌ ਮਾਡਲ ਹੈ ਢਿੱਲੋਂ, ਅੱਧੇ ਟਾਇਰ ਆ ਬਈ ਚਾਰੇ, ਟਾਇਰ ਵੱਧ ਹੈ ਪਰ ਫਿਰ ਵੀ ਅੱਧੀ ਗੱਲ ਹੈ ਤਾਂ ਇਹਦੇ ਵੀ ਪਚਵੰਜਾ ਸੱਠ ਪੈਸੇ, ਪਰ ਅੱਧੀ ਗੱਲ ਆ।
ਅੱਛਾ ਜੀ। ਹੂੰ ਅੱਛਾ, ਚਲ ਅੱਧੇ ਸਹੀ ਆ। ਹਾਂ, ਅੱਧੇ ਤੇ ਟਕੀਨਾ ਜਿਹਾ ਟਿਕਾ ਲਿਆ ਬਸ। ਹਾਂ, ਅੱਧੀ ਕਲਾ। ਕੱਲ ਨੂੰ ਆ ਕੇ ਕੋਈ ਐਂ ਤਾਂ ਨਾ ਕਹਿ ਦੂ ਬਾਈ ਯਾਰ ਤੂੰ ਸੱਠ ਪੈਸੇ ਕਹੀ ਜਾਂਦਾ ਸੀ ਤਾਂ ਪੰਜਾਹ ਪੈਸੇ।
ਨਹੀਂ ਬਈ, ਆ ਕੇ ਬੰਦਾ ਕਹਿੰਦਾ ਨਹੀਂ ਅੱਜ ਹੁਣ ਬਾਈ ਤੈਨੂੰ ਤੂੰ ਵੀ ਸ਼ਾਇਦ ਸੀਗਾ ਵੇਖਿਆ ਹੀ ਹੈਗਾ, ਬੰਦੇ ਲੈ ਕੇ ਗਿਆ ਸੋਨਾਲੀਕਾ, ਵੀਡੀਓ ਦੇਖ ਕੇ ਆਏ ਸੀ, ਕਹਿੰਦੇ ਬਾਈ ਅਸੀਂ ਯਾਰ ਵੀਡੀਓ ਦੇਖ ਕੇ ਆਏ ਆਪਾਂ, ਲਾਸਟ ਦੋ ਲੱਖ ਚਾਲੀ ਹਜ਼ਾਰ ਦਾ ਰੇਟਰ ਗਿਆ ਸੀ ਤੇਰੇ ਵਾਲੀ ਵੀਡੀਓ 'ਚ, ਤੂੰ ਤੇਰੇ ਕੋਲ ਰਿਕਾਰਡ ਹੀ ਹੈ।
ਹੂੰ ਹਾਂ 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 ਹਾਂ, ਸੋਨਾਲੀਕਾ ਵੀਡੀਓ ਦੇਖ ਕੇ ਗਏ ਸੀ ਆਪਣੀ। ਹਾਂ ਹਾਂ, ਵੀਡੀਓ ਮੇਰੇ ਕੋਲ ਪਈ ਹੈ ਅਜੇ। ਹਾਂ ਹਾਂ
ਕਹਿੰਦੇ ਬਈ ਸਾਡਾ ਮਾਣ, ਮੈਂ ਕਿਹਾ ਪੰਜ ਹਜ਼ਾਰ, ਫਿਰ ਵੀ ਕਹਿੰਦੇ ਯਾਰ ਮਾਣ ਕਰਕੇ ਆਏ ਬੰਦੇ ਦੋ ਲੱਖ ਉਨੱਤੀ ਹਜ਼ਾਰ ਦਾ ਰੇਟਰ ਲੈ ਕੇ ਗਏ, ਦਿੱਤਾ ਗਾ ਟਰੈਕਟਰ ਬੰਦਿਆਂ ਨੂੰ।
ਹਾਂ, ਉਨੱਤੀ ਦਾ ਦੇ ਦਾ, ਹਨਾ। ਚਲੋ ਇਹ ਚੀਜ਼ ਵੀ ਸਾਬਤ ਹੋ ਗਈ ਨਾ। ਅਗਲਾ ਕਈ ਵਾਰੀ ਕਮੈਂਟ ਕਰ ਦਿੰਦਾ ਕਿ ਯਾਰ ਵੀਡੀਓ 'ਚ ਅਗਲਾ ਕਹਿ ਮੁੜ ਕੇ ਪੂਰਾ ਨਹੀਂ ਉਤਰਦਾ ਕਿ
ਨਹੀਂ ਅਗਲਾ ਕਹਿ ਦਿੰਦਾ, ਅਗਲੇ ਨੇ ਕਿਹੜਾ ਉੱਤੇ ਪੱਕੀ ਡਿਟੇਲ ਲੱਗੀ, ਆਪਾਂ ਕਹਿੰਦੇ ਉਹ ਤਾਂ ਵਿਕ ਗਿਆ ਬਈ, ਤਾਂ ਹੋਰ ਲਿਆਂਦਾ,
ਵੇਖ ਗਿਆ, ਹਨਾ। ਐਵੇਂ ਫਿਰ ਉਹ ਲੱਜਤ ਵਾਲੀ ਗੱਲ ਨਹੀਂ ਨਾ, ਫਾਇਦਾ ਨਹੀਂ, ਹਨਾ।
ਉਹਦਾ ਫਾਇਦਾ ਕੀ। ਹਾਂ ਬਈ ਬਾਹ ਕੇ ਲੈ ਜੇ ਬੰਦਾ, ਜਮਾ ਚੰਗਾ ਟਰੈਕਟਰ।
ਤੇ ਇਹ ਗੇਅਰ ਇੰਜਨ ਦਾ ਕਿਵੇਂ ਕੁਲਵੀਰ ਬਾਈ? ਆਪਦੀ ਗਾਰੰਟੀ ਕਰ ਲੈਣਾ, ਹਨਾ, ਪੂਰੀ ਮਤਲਬ ਤਸੱਲੀ ਕਰ ਲਿਓ ਆਪਦੀ, ਹਨਾ।
ਹਾਂ
ਹੂੰ ਤੇ ਪੇਂਟ ਪੂੰਟ ਸਾਰਾ ਓਰੀਜਨਲ ਹੈ?
ਬਾਈ ਆਪਾਂ ਹੀ ਲਿਆ ਰੀਜਨਲ ਹੀ ਆ, ਬਾਕੀ ਅਰਮਾ ਰੁਮਾ ਤੇ ਮਾੜਾ ਮੋੜ ਜਿਵੇਂ ਇਸ ਉਸੇ ਤੇ ਹੈਗਾ ਮਾੜਾ ਮੋਟਾ, ਇਹ ਨਹੀਂਗਾ ਵੀ ਸੌ ਨਹੀਂ, ਆਪਾਂ ਇਹ ਨਹੀਂ ਕਹਿੰਦੇ ਵੀ ਯਾਰ ਸਾਰਾ ਰੀਜਨਲ
ਅੱਛਾ, ਆ ਚੱਲ ਯਾਰ ਇੰਨਾ ਕੁ ਤਾਂ ਯਾਰ। ਮੈਂ ਨਾ ਕੁਲਵੀਰ, ਮੈਂ ਮੈਂ ਇੱਕ ਚੀਜ਼ ਦੇਖੀ ਆ ਵੀ ਟਰੈਕਟਰ ਨੂੰ ਮਸ਼ੀਨਰੀ ਨੂੰ ਜਰ ਨਾ ਲੱਗੀ ਹੋਵੇ।
ਯਾਰ। ਰੰਗ ਹੁਣ ਕਿਹੜਾ ਢਿੱਲੋਂ ਸਸਤਾ ਹੁੰਦਾ, ਹੁਣ ਤਾਂ ਰੰਗ ਵੀ ਮਹਿੰਗਾ ਪੈਂਦਾ।
ਪੇਂਟ ਕੀ ਕਹਿੰਦਾ, ਪੇਂਟ ਕੀ ਕਹਿੰਦਾ ਕਿ ਰੰਗ ਹੋਇਆ। ਮੈਂ ਕਹਿੰਦਾ ਵੀ ਚੀਜ਼ ਰੰਗ ਹੋਈ ਹੈ ਤਾਂ ਕੀ ਦੁੱਖ ਪੈਂਦਾ ਨਾ, ਮਾੜਾ ਮੋਟਾ, ਹਨਾ।
ਇਹ ਨਹੀਂ ਆ ਜਿਵੇਂ ਇਸੇ ਉਸੇ ਤੇ ਪੱਟੇ ਜਾਂਦਾ ਨਾ ਰੰਗ ਮਾੜਾ ਮੋਟਾ ਰਿਮਾ ਰੁਮਾ ਤੇ ਹੈਗਾ।
ਹੂੰ ਤੇ ਨੰਬਰ ਇਹ ਹਰਿਆਣਾ ਆ ਗਿਆ, ਹਨਾ।
ਨੰਬਰ ਬਾਈ ਹਰਿਆਣਾ ਢਿੱਲੋਂ।
ਤੇ ਇਹਦੀ ਕੀ ਹੈ ਫਿਰ, ਮਿਲ ਜੂਗੀ ਐਨ ਓ ਸੀ?